ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਵੱਡੀ ਬ੍ਰੇਕਿੰਗ ਕੈਨੇਡਾ ਤੋਂ ਸਾਹਮਣੇ ਆਈ ਹੈ। ਜੇਕਰ ਤੁਸੀਂ ਕੈਨੇਡਾ ਦੇ ਲਈ ਫਾਈਲ ਲਗਾਉਣ ਬਾਰੇ ਸੋਚ ਰਹੇ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈਗੀ ਹੈ। ਖਾਸ ਕਰਕੇ ਜੇਕਰ ਤੁਸੀਂ Study Visa ਲਗਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਇੰਪੋਰਟੈਂਟ ਅਪਡੇਟ ਜਿਹੜੀ ਹੈ ਉਹ ਜਾਣਨੀ ਹੋਵੇਗੀ, ਜੋ ਖਾਸ ਕਰਕੇ ਜਿਹੜੇ ਸਟੂਡੈਂਟ ਹੁਣ ਫਾਈਲਿੰਗ ਕਰਨਗੇ ਉਹਨਾਂ ਵਾਸਤੇ ਹੈ, ਜਾਂ ਫਿਰ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਹੈ, ਰਿਜ਼ਲਟ ਦਾ ਵੇਟ ਕਰ ਰਹੇ ਨੇ, ਉਹਨਾਂ ਵਾਸਤੇ ਵੀ ਬਹੁਤ ਇੰਪੋਰਟੈਂਟ ਵੀਡੀਓ ਹੈ। ਜੇਕਰ ਬੱਚਿਆਂ ਦੇ ਮਾਪੇ ਦੇਖ ਰਹੇ ਆ ਤੇ ਉਹ ਵੀ ਐਂਡ ਤੱਕ ਵੀਡੀਓ ਜ਼ਰੂਰ ਦੇਖਣ, ਕਿਉਂਕਿ ਅੱਜ ਵਾਲੀ ਅਪਡੇਟ ਜਿਹੜੀ ਉਹ ਮਿਸ ਕਰਨ ਵਾਲੀ ਨਹੀਂ ਹੈਗੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਨੇ ਇੱਕ ਵੱਡੀ ਅਪਡੇਟ ਦਿੱਤੀ ਹੈ ਕਿ ਹੁਣ ਤੱਕ ਕੈਨੇਡਾ ਨੇ ਸਟੱਡੀ ਪਰਮਿਟ ਨੂੰ ਲੈ ਕੇ ਕੈਪਿੰਗ ਅਨਾਉਂਸ ਕੀਤੀ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੀ ਗੱਲ ਕੀਤੀ, ਪਰ ਹੁਣ ਚੇਂਜ ਵਿੱਚੋਂ ਵੀ ਚੇਂਜ ਲੈ ਕੇ, ਯਾਨੀ ਚੇਂਜ ਦੇ ਅੰਦਰ ਹੋਰ ਚੇਂਜਸ ਹੋ ਰਹੇ ਨੇ। ਉਹਦੇ ਵਿੱਚ ਹੁਣ ਨਵੀਂ ਅਪਡੇਟ ਇਹ ਹੈ ਕਿ ਜੇਕਰ ਤੁਸੀਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਅਪਲਾਈ ਕਰਦੇ ਹੋ ਕਿਸੇ ਕਾਲਜ ਵਾਸਤੇ ਤਾਂ ਸਿਰਫ ਇੱਕ ਟਾਈਮ ਹੀ ਉਹਦੇ ਉੱਤੇ ਸਟੱਡੀ ਪਰਮਿਟ ਜਿਹੜਾ ਹੈ ਉਹ ਤੁਸੀਂ ਅਪਲਾਈ ਕਰ ਸਕਦੇ ਹੋ, ਬਸ਼ਰਤੇ ਉਹਦੇ ਵਿੱਚ ਕੁਝ ਸ਼ਰਤਾਂ ਹੈਗੀਆਂ ਨੇ ਕਿ ਭਈ ਜੇਕਰ ਤੁਸੀਂ ਆਪਣੀ ਫਾਈਲ ਵਿਡਰਾਅ ਕਰ ਲੈਂਦੇ ਹੋ ਜਾਂ ਐਮਬੈਸੀ ਕਿਸੇ ਰੀਜ਼ਨ ਕਰਕੇ ਤੁਹਾਡੀ ਫਾਈਲ ਵਿਡਰਾਅ ਕਰ ਦਿੰਦੀ ਹੈ ਤਾਂ ਤੁਸੀਂ ਉਸ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨੂੰ ਦੁਬਾਰਾ ਦੁਬਾਰਾ ਫਾਈਲਿੰਗ ਜਦੋਂ ਕਰਨੀ ਹੈ ਯੂਜ਼ ਕਰ ਸਕਦੇ ਹੋ। ਜੇਕਰ ਤੁਹਾਡਾ ਉਸ ਫਾਈਲ ਦੇ ਉੱਤੇ ਰਿਫਿਊਜ਼ਲ ਆ ਜਾਂਦਾ ਹੈ ਤਾਂ ਤੁਹਾਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਜਿਹੜਾ ਉਹ ਮੁੜ ਕਾਲਜ ਤੋਂ ਲੈਣਾ ਪਵੇਗਾ, ਯਾਨੀ ਕਿ ਇੱਕ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੇ ਉੱਤੇ ਸਿਰਫ ਇੱਕ ਵਾਰੀ ਫਾਈਲਿੰਗ ਹੋਵੇਗੀ। ਉਹਦਾ ਕਾਰਨ ਸਾਰਾ ਸਮਝਾ ਦਿੰਨਾ ਮੈਂ ਕਿਉਂ ਹੋ ਰਿਹਾ, ਕਿਉਂਕਿ ਕੈਨੇਡਾ ਨੇ ਜਦੋਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਵੰਡੇ ਤਾਂ ਉਹਨਾਂ ਨੇ ਇਸ ਆਧਾਰ ਤੇ ਵੰਡੇ ਕਿ ਭਈ ਕਿਸ ਪ੍ਰੋਵਿੰਸ ਨੂੰ ਕਿੰਨੇ, ਇੱਕ ਟੀਚਾ ਰੱਖਿਆ ਗਿਆ ਕਿ ਇਸ ਪ੍ਰੋਵਿੰਸ ਨੂੰ ਐਕਸ ਵਾਈ ਜ਼ੈਡ ਐਨੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੇਣੇ ਆ। ਫਿਰ ਉਸ ਪ੍ਰੋਵਿੰਸ ਨੇ ਡਿਸਾਈਡ ਕੀਤਾ ਕਿ ਫਲਾਨੇ ਕਾਲਜ ਨੂੰ, ਫਲਾਨੀ ਯੂਨੀਵਰਸਿਟੀ ਨੂੰ ਇੰਨੇ ਐਕਸ ਵਾਈ ਜ਼ੈਡ ਜਿਹੜੇ ਆ ਉਹ ਅਟੈਸਟੇਸ਼ਨ ਲੈਟਰ ਦੇਣੇ ਆ। ਹੁੰਦਾ ਕੀ ਸੀਗਾ ਕਿ ਜਿਸ ਤਰ੍ਹਾਂ ਇੱਕ ਬੱਚੇ ਦੇ ਤਿੰਨ ਰਿਫਿਊਜ਼ਲ ਆ ਗਏ, ਚਾਰ ਆ ਗਏ, ਤਾਂ ਪ੍ਰੋਬਲਮ ਕੀ ਸੀ ਕਿ ਹੁਣ ਤੱਕ ਤੁਸੀਂ ਇੱਕ ਅਟੈਸਟੇਸ਼ਨ ਲੈਟਰ ਦੇ ਬੇਸ ਤੇ ਦੁਬਾਰਾ ਦੁਬਾਰਾ ਫਾਈਲਿੰਗ ਕਰਦੇ ਰਹਿੰਦੇ ਸੀਗੇ। ਪਰ ਹੁਣ ਜੇਕਰ ਤੁਸੀਂ ਇੱਕ ਅਟੈਸਟੇਸ਼ਨ ਲੈਟਰ ਯੂਜ਼ ਕਰਦੇ ਹੋ, ਤੁਹਾਡੀ ਫਾਈਲ ਤੇ ਰਿਫਿਊਜ਼ਲ ਆ ਜਾਂਦਾ ਹੈ, ਤੇ ਕਾਲਜ ਕੋਲ ਮੰਨ ਲਿਆ ਦਸ ਅਟੈਸਟੇਸ਼ਨ ਲੈਟਰ ਨੇ, ਯਾਨੀ ਕਿ ਦਸ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨੇ, ਦਸ ਬੱਚਿਆਂ ਨੂੰ ਹੀ ਉਹ ਆਪਣੇ ਉੱਥੇ ਸੱਦਣ ਵਾਸਤੇ ਕਹਿ ਸਕਦੇ ਕਿ ਇੰਨੇ ਅਟੈਸਟੇਸ਼ਨ ਲੈਟਰ ਇਸ਼ੂ ਕੀਤੇ ਗਏ ਨੇ। ਉਹਨਾਂ ਚੋਂ ਮੰਨ ਲਿਆ ਤਿੰਨ ਦੇ ਵੀਜ਼ੇ ਰਿਜੈਕਟ ਹੋ ਜਾਂਦੇ ਨੇ, ਤਾਂ ਅਗਰ ਉਹਨੂੰ ਫਿਰ ਤਿੰਨ ਤਿੰਨ ਐਪਲੀਕੈਂਟ ਜਿਹੜੇ ਉਹ ਦੁਬਾਰਾ ਫਿਰ ਫਾਈਲਿੰਗ ਕਰਨਗੇ ਤਾਂ ਉਹਨੂੰ ਨਹੀਂ ਸੀ ਲੋੜ ਹੈਗੀ। ਪਰ ਜੇਕਰ ਹੁਣ ਉਹ ਤਿੰਨ ਐਪਲੀਕੈਂਟ ਦੁਬਾਰਾ ਫਾਈਲਿੰਗ ਕਰਨਗੇ ਤੇ ਛੇ ਅਟੈਸਟੇਸ਼ਨ ਲੈਟਰ ਉਹਨਾਂ ਦੇ ਵੇਸਟ ਜਿਹੜੇ ਆ, ਉਹ ਦਸਾਂ ਦੇ ਵਿੱਚੋਂ ਛੇ ਅਟੈਸਟੇਸ਼ਨ ਲੈਟਰ ਤਿੰਨਾਂ ਬੰਦਿਆਂ ਤੇ ਵੇਸਟ ਹੋ ਜਾਣਗੇ। ਸੋ ਹੁਣ ਜਦੋਂ ਵੀ ਤੁਸੀਂ ਫਾਈਲਿੰਗ ਕਰਨੀ ਹੈ, ਦੁਬਾਰਾ ਅਟੈਸਟੇਸ਼ਨ ਲੈਟਰ ਦੀ ਜਦੋਂ ਰਿਕੁਐਸਟ ਕਰੋਗੇ ਆਪਣੇ ਕਾਲਜ ਜਾਂ ਯੂਨੀਵਰਸਿਟੀ ਨੂੰ, ਤਾਂ ਮੇ ਬੀ ਹੋ ਸਕਦਾ ਹੈ ਕਿ ਉਹ ਤੁਹਾਨੂੰ ਅਟੈਸਟੇਸ਼ਨ ਲੈਟਰ ਨਾ ਪ੍ਰੋਵਾਈਡ ਕਰਨ। ਨੰਬਰ ਇੱਕ ਚੀਜ਼। ਦੂਜੀ ਚੀਜ਼ ਇਹਦੇ ਵਿੱਚ ਜਿਹੜੀ ਦੂਜੀ ਵੱਡੀ ਗੱਲ ਉਹ ਹੈ ਕਿ ਜਦੋਂ ਤੁਸੀਂ ਕਿਸੇ ਵੀ ਕਾਲਜ ਜਾਂ ਯੂਨੀਵਰਸਿਟੀ ਵਾਸਤੇ ਅਪਲਾਈ ਕਰੋਗੇ, ਤਾਂ ਜਿੱਦਾਂ ਐਮਬੈਸੀ ਬੜੇ ਧਿਆਨ ਨਾਲ ਦੇਖਦੀ ਹੈ, ਤੁਹਾਡੇ ਪਰਸੈਂਟੇਜ ਦੇਖਦੀ ਹੈ, ਤੁਹਾਡਾ ਕੋਰਸ ਜਿਹੜਾ ਉਹ ਉਹਦੀ ਰਿਲੀਵੈਂਸੀ ਦੇਖਦੀ ਹੈ ਕਿ ਪਹਿਲਾਂ ਤੁਸੀਂ ਕੀ ਕੀਤਾ ਸੀ, ਹੁਣ ਤੁਸੀਂ ਕੀ ਕਰਨ ਜਾ ਰਹੇ ਹੋ, ਤੁਹਾਡਾ ਗੈਪ ਦੇਖਦੀ ਹੈ। ਗੈਪ ਜਸਟੀਫਿਕੇਸ਼ਨ ਆਪਾਂ ਐਮਬੈਸੀ ਨੂੰ ਦੇ ਦਿੰਨੇ ਆ, ਪਰ ਇੱਥੇ ਵੀ ਤੁਹਾਨੂੰ ਜਦੋਂ ਆਪਾਂ ਕਿਸੇ ਕਾਲਜ ਨੂੰ ਅਪਰੋਚ ਕਰਾਂਗੇ ਆਫਰ ਲੈਟਰ ਵਾਸਤੇ, ਤਾਂ ਉੱਥੇ ਵੀ ਮੇ ਬੀ ਹੋ ਸਕਦਾ ਹੈ ਕਿ ਸਾਨੂੰ ਅਟੈਸਟੇਸ਼ਨ ਲੈਟਰ ਜਿਹੜਾ, ਜੇਕਰ ਕਾਲਜ ਨੂੰ ਲੱਗੇ ਕਿ ਵੀ ਆ ਗੈਪ ਕਿਸ ਕਰਕੇ ਹੈ, ਕਨਫਿਊਜ਼ਨ ਹੈ, ਤਾਂ ਸਾਨੂੰ ਉਹਦੇ ਵਾਸਤੇ ਕੋਈ ਐਕਸਪਲੇਨੇਸ਼ਨ ਲੈਟਰ ਜਾਂ ਉਹਦੇ ਵਾਸਤੇ ਕੋਈ ਰਿਜ਼ਿਊਮੇ ਵਗੈਰਾ ਦੇਣਾ ਪਵੇ, ਜਾਂ ਫਿਰ ਜੇ ਆਪਾਂ ਨਹੀਂ ਦਿੰਦੇ ਤਾਂ ਤੁਹਾਨੂੰ ਹੋ ਸਕਦਾ ਹੈ ਕਿ ਤੁਹਾਡੀ ਫਾਈਲ ਦੀ ਅਸੈਸਮੈਂਟ ਕਰਨ ਤੋਂ ਬਾਅਦ ਕਾਲਜ ਅਟੈਸਟੇਸ਼ਨ ਲੈਟਰ ਜਿਹੜਾ ਉਹ ਮੇਬੀ ਇਦਾਂ ਵੀ ਹੋ ਸਕਦਾ ਕਿ ਇਸ਼ੂ ਨਾ ਕਰੇ। ਕਾਰਨ ਉਹਦਾ ਇਹ ਆ ਕਿ ਹੁਣ ਕਾਲਜ ਇਹ ਦੇਖੇਗਾ ਕਿ ਕੀ ਜਿਹੜਾ ਅਸੀਂ ਅਟੈਸਟੇਸ਼ਨ ਲੈਟਰ ਦੇ ਰਹੇ ਹਾਂ ਸਾਡਾ ਖਰਾਬ ਤੇ ਨਹੀਂ ਹੋ ਜਾਵੇਗਾ, ਇਸ ਤੇ ਬੱਚੇ ਨੂੰ ਡਿਸੀਜਨ ਬਣੇਗਾ ਜਾਂ ਨਹੀਂ ਬਣੇਗਾ, ਇਸ ਚੀਜ਼ ਨੂੰ ਧਿਆਨ ਵਿੱਚ ਜਿਹੜਾ ਉਹ ਰੱਖੇਗਾ। ਸੋ ਇੱਥੇ ਇੱਕ ਤੇ ਕੁਆਲਿਟੀ ਆਫ ਸਟੂਡੈਂਟ ਜਿਹੜੇ ਆ ਉਹ ਉਹਨਾਂ ਦੀ ਛਾਨਣੀ ਜਿਹੜੀ ਉਹ ਪਹਿਲਾਂ ਹੀ ਲੱਗੀ। ਦੂਜਾ, ਜਿਨ੍ਹਾਂ ਨੂੰ ਅਟੈਸਟੇਸ਼ਨ ਲੈਟਰ ਮਿਲ ਜਾਣਗੇ, ਜੋ ਬਾਈ ਦਾ ਵੇ ਕਿਸੇ ਨੂੰ ਮਿਲ ਗਿਆ, ਜਦੋਂ ਅਟੈਸਟੇਸ਼ਨ ਲੈਟਰ ਮਿਲਿਆ ਤਾਂ ਉਹ ਬੱਚਾ ਵੀ ਜ਼ਿਆਦਾ ਕੇਅਰਫੁਲੀ ਫਾਈਲਿੰਗ ਕਰੇਗਾ ਕਿ ਭਾਈ ਮੇਰੇ ਕੋਲ ਰਿਪੀਟੇਸ਼ਨ ਦੇ ਵਿੱਚ ਚਾਂਸਸ ਨਹੀਂ ਹੈਗੇ, ਬਾਅਦ ਵਿੱਚ ਮੈਨੂੰ ਅਟੈਸਟੇਸ਼ਨ ਲੈਟਰ ਦਾ ਇਸ਼ੂ ਆ ਸਕਦਾ ਹੈ, ਤਾਂ ਕੋਸ਼ਿਸ਼ ਕਰੇਗਾ ਕਿ ਫਸਟ ਟਾਈਮ ਉਹਦਾ Visa ਅਪਰੂਵ ਹੋ ਜਾਏ। ਇਸ ਕਰਕੇ ਫਾਈਲ ਤੇ ਵੀ ਉਹ ਮਿਹਨਤ ਕਰੇਗਾ ਤੇ ਜਿਹੜੇ ਜੈਨੂਅਨ ਸਟੂਡੈਂਟ ਹੋਣਗੇ ਜ਼ਿਆਦਾ, ਉਹਨਾਂ ਸਟੂਡੈਂਟ ਨੂੰ ਅਪਰੋਚ ਜਿਹੜੀ ਹੈ ਉਹ ਹੁਣ ਕੈਨੇਡਾ ਕਰਨ ਵਾਲਾ ਹੈਗਾ, ਯਾਨੀ ਕੁਆਲਿਟੀ ਆਫ ਐਜੂਕੇਸ਼ਨ ਦੇ ਉੱਤੇ ਇੰਪੈਕਟ ਜਿਹੜਾ ਉਹ ਪਵੇਗਾ। ਸੋ ਅਟੈਸਟੇਸ਼ਨ ਲੈਟਰ ਨੂੰ ਲੈ ਕੇ ਜਿਹੜਾ ਪਹਿਲਾਂ ਕੁਝ ਕਨਫਿਊਜ਼ਨ ਸੀਗੀ ਖਾਸ ਕਰਕੇ ਇਦਾਂ ਦੀ, ਉਹ ਵੀ ਹੁਣ ਦੂਰ ਹੋ ਜਾਏਗੀ ਕਿ ਭਈ ਫਲਾਨਾ ਕਾਲਜ ਨੂੰ ਇੰਨੇ ਸਟੂਡੈਂਟ ਮਿਲ ਗਏ, ਫਲਾਨੇ ਕਾਲਜ ਨੂੰ ਇੰਨੇ ਮਿਲ ਗਏ ਆ, ਜਿੰਨੇ ਅਟੈਸਟੇਸ਼ਨ ਲੈਟਰ, ਜਿਸ ਤਰ੍ਹਾਂ ਮੰਨ ਲਿਆ ਅਟੈਸਟੇਸ਼ਨ ਲੈਟਰ ਦਾ ਇਹ ਹੁੰਦਾ ਕਿ ਭਈ ਅਸੀਂ ਹਰੀ ਝੰਡੀ ਦਿੱਤੀ ਕਿ ਤੁਸੀਂ ਬੱਚੇ ਇੰਨੇ ਹਾਇਰ ਕਰ ਸਕਦੇ, ਮਤਲਬ ਕਿਸੇ ਕਾਲਜ ਨੂੰ ਸੌ ਮਿਲੇ, ਯਾਨੀ ਕਿ ਸੌ ਬੱਚੇ ਜਿਹੜੇ ਆ ਉਹਨਾਂ ਨੂੰ ਉਨ- ਉਹਨਾਂ ਦਾ ਐਡਮਿਸ਼ਨ ਜਿਹੜਾ ਉਹ ਅ, ਵਾਸਤੇ ਉਹ ਬੁਲਾ, ਮਤਲਬ ਉਸ ਐਡਮਿਸ਼ਨ ਵਾਸਤੇ ਅਪਲਾਈ ਕਰ ਸਕਦੇ ਹੋ, ਉਹਦੇ ਸੌ ਬੱਚੇ ਜਿਹੜੇ ਅਪਲਾਈ ਕਰ ਸਕਦੇ ਉਸ ਕਾਲਜ ਨੂੰ। ਹੁਣ ਉਹ ਸੌ ਦੇ ਵਿੱਚੋਂ ਸਿਲੈਕਟ ਕਿੰਨੇ ਹੁੰਦੇ ਆ? ਜੇ ਤੀਹ ਹੁੰਦੇ ਆ ਤਾਂ ਮਤਲਬ ਮੰਨ ਕੇ ਚੱਲੋ ਤੁਸੀਂ ਕਿ ਉਸ ਕਾਲਜ ਦਾ ਕੋਟਾ ਜਿਹੜਾ ਉਹ ਤੀਹ ਤੱਕ ਹੀ ਸੀਮਿਤ ਰਹਿ ਜਾਊਗਾ, ਕਿਉਂਕਿ ਉਹਦੇ ਕੋਲ ਅਟੈਸਟੇਸ਼ਨ ਲੈਟਰ ਦਾ ਹੀ ਉਨੀ ਪੋਸਿਬਿਲਿਟੀ ਹੈ। ਪਹਿਲਾਂ ਕੀ ਹੁੰਦਾ ਸੀ, ਜੇ ਸੌ ਅਟੈਸਟੇਸ਼ਨ ਲੈਟਰ ਦਿੱਤਾ, ਰਿਪੀਟੇਸ਼ਨ ਦੇ ਵਿੱਚ ਜਦੋਂ ਫਾਈਲ ਲਗਾਈ ਤਾਂ ਹੋ ਸਕਦਾ ਸੀ ਜਿਸ ਤਰ੍ਹਾਂ ਤੀਹ ਦਾ Visa ਆਇਆ, ਤੀਹ ਨੇ ਦੁਬਾ- ਦੁਬਾਰਾ ਕੋਸ਼ਿਸ਼ ਕੀਤਾ, ਉਹ ਚੋਂ ਪੰਦਰਾਂ ਦਾ ਆਇਆ, ਮਤਲਬ ਸੱਤਰ ਰਹਿ ਗਏ ਉਹਨਾਂ ਚੋਂ, ਮਤਲਬ ਸੱਤਰ ਦੇ ਵਿੱਚੋਂ ਪੰਦਰਾਂ ਵੀਹ ਦਾ ਹੋਰ ਆ ਗਿਆ। ਤੇ ਸੋ ਇਸ ਕਰਕੇ ਉਹਨਾਂ ਦਾ ਲਗਭਗ ਅੱਧਾ ਜਾਂ ਅੱਧੇ ਤੋਂ ਜ਼ਿਆਦਾ ਜਿਹੜਾ ਉਹ ਕੋਟਾ ਹੋ ਜਾਂਦਾ ਸੀਗਾ। ਪਰ ਹੁਣ ਜਦੋਂ ਉਸ ਚੀਜ਼ ਦੇ ਉੱਤੇ ਸੱਟ ਪ- ਵੱਜੇਗੀ ਤਾਂ ਫਿਰ ਕੋਸ਼ਿਸ਼ ਕਰਨਗੇ, ਕੋਈ ਵੀ ਕਾਲਜ ਜਿਹੜਾ ਕੋਸ਼ਿਸ਼ ਕਰੇਗਾ ਕਿ ਉਹ ਕੁਆਲਿਟੀ ਆਫ ਸਟੂਡੈਂਟ ਦੇ ਉੱਤੇ ਹੀ ਉਸ ਚੀਜ਼ ਨੂੰ ਇਨਵੈਸਟ ਕਰੇ ਜਾਂ ਉਹਨੂੰ ਹੀ ਅਟੈਸਟੇਸ਼ਨ ਲੈਟਰ ਦੇਵੇ। ਸੋ ਇੱਕ ਬਹੁਤ ਵੱਡੀ ਅਪਡੇਟ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਕਰਦੇ ਆ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।